ਬਹੁਤ ਲੇਟ ਫਾਜ਼ਿਲਕਾ ਤੋਂ ਆਏ ਸੀਗੇ। ਟਰੈਕਟਰ ਦਿੱਤਾ 855 ਬਾਈਆਂ ਨੂੰ, ਸਾਰਿਆਂ ਨੂੰ ਮਿਲਾਉਣੇ ਆ। 2 ਮਿੰਟ ਟਰੈਕਟਰ ਪਾਸੇ ਲਾ ਕੇ, 2 ਮਿੰਟ ਟਰੈਕਟਰ ਲਾ ਕੇ ਆਇਓ ਯਾਰ, 1 ਮਿੰਟ ਇੱਥੇ ਲਾ ਦੇ, 2 ਮਿੰਟ।
ਰੋਕ ਲਾ ਟਰੈਕਟਰ ਬਾਈ ਦਾ ਮਾਨ ਤਾਂ।
ਹਾਂ, ਮਾੜਾ ਜਿਹਾ ਵੀਡੀਓ ਦਾ ਕਰ ਲਈ, ਇੱਥੇ ਲਾ ਦੇ ਗਾਂਹ ਜਿੱਥੇ ਮਰਜ਼ੀ, ਸਟਾਰਟ ਹੀ ਰਹਿਣ 2 ਮਿੰਟ, ਚਾਰਜ ਹੋ ਜੂ ਬੈਟਰੀ। ਉਹ ਗਾਂਹ ਤੋਰ, ਹੁਣ ਪਿੱਛੇ ਨਹੀਂ ਤੋਰੀਦਾ ਯਾਰ। ਭਰਾ ਹੁਣੀ ਆਏ ਸੀਗੇ ਤੇ ਅੱਜ ਟਰੈਕਟਰ 855 ਲੈ ਕੇ ਚੱਲੇ ਆ। ਬਾਈਆਂ ਨਾਲ ਸਾਰਿਆਂ ਨਾਲ ਮਿਲਾਉਣੇ ਆ ਤੇ ਕਿੱਥੋਂ ਕਿੱਥੋਂ ਸੰਬੰਧ ਬਣਿਆ ਇਹ ਭਰਾਵਾਂ ਨਾਲ ਸਾਰਿਆਂ ਨਾਲ। ਤੇ ਸਭ ਤੋਂ ਪਹਿਲਾਂ ਤਾਂ ਬਾਈ ਦਾ ਨਾਮ ਪੁੱਛਦੇ, ਕੀ ਨਾਮ ਭਰਾ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਭੋਲਾ ਸਿੰਘ।
ਤੇ ਆਏ ਕਿੱਥੋਂ ਤੁਸੀਂ?
ਅਸੀਂ ਜਲਾਲਾਬਾਦੋਂ।
ਜਲਾਲਾਬਾਦ ਤੋਂ। ਤੁਹਾਡਾ ਜੇਸੀਬੀਆਂ ਦਾ ਵੀ ਕੰਮ ਆ ਨਾ
ਹਾਂਜੀ, ਜੇਸੀਬੀ ਦਾ ਕਿਰਾਏ ਦਾ ਕੰਮ ਆ ਜੀ ਸਾਡਾ।
ਤੇ ਬਾਈ ਦਾ ਚੈਨਲ ਵੀ ਬਣਾਇਆ ਹੋਇਆ ਵਾ, ਕੀ ਨਾਂ ਤੋਂ ਵੀਰੇ ਦੱਸ ਦਿਓ ਆਪਣਾ।
ਜਿਹੜਾ ਤਾਂ ਹੈਗਾ ਫੇਸਬੁੱਕ ਜੀ, ਉਹ ਬਰਾੜ ਤਾਰੇ ਵਾਲਾ।
ਅੱਛਾ ਜੀ।
ਤੇ YouTube ਹੈ ਜਿਹੜਾ, ਉਹ ਭੋਲਾ ਬਰਾੜ।
ਭੋਲਾ ਬਰਾੜ ਦੇ ਨਾਂ ਤੋਂ ਬਾਈ ਦਾ ਚੈਨਲ ਆ। ਤੇ ਬਾਈ ਮਾਲਕ ਕਿਹੜਾ ਜਿਹਨੇ ਟਰੈਕਟਰ ਲਿਆ ਤੁਹਾਡੇ ਚੋਂ? ਉਹ ਬਾਈ ਲੈ ਗਿਆ
ਉਹ ਟਰੈਕਟਰ ਲੈ ਗਿਆ।
ਲੈ ਗਿਆ ਜੀ।
ਤੇ ਸਾਰੇ ਇੱਕੋ ਪਿੰਡ ਦੇ ਭਰਾ?
ਹਾਂਜੀ,
ਹਾਂਜੀ, ਹਾਂਜੀ, ਇੱਕੋ ਦੇ।
ਪਿੰਡ ਦਾ ਨਾਂ ਤਾਂ ਦੱਸਿਆ ਨਹੀਂ ਤੁਸੀਂ, ਖਾਸ ਜਲਾਲਾਬਾਦ ਤੋਂ?
ਨਹੀਂ, 12-13 ਕਿਲੋਮੀਟਰ ਦੂਰ ਅੱਗੇ ਆਈ ਪਿੰਡ ਤਾਰੇ ਵਾਲਾ ਉਰਫ ਰੋੜਿਆਂ ਵਾਲਾ।
ਅੱਛਾ, ਪਿੰਡ ਤਾਰੇ ਵਾਲਾ ਉਰਫ ਰੋੜੇ ਵਾਲਾ।
ਹਾਂਜੀ, ਹਾਂਜੀ।
ਪਿੰਡ ਤਾਰੇ ਵਾਲਾ ਉਰਫ ਰੋੜੇ ਵਾਲਾ ਬਾਈਆਂ ਦਾ ਪਿੰਡ ਆ। ਤੇ ਭਰਾ ਵਧੀਆ ਲੱਗਾ ਟਰੈਕਟਰ, ਠੀਕ ਬਣ ਗਿਆ ਸੌਦਾ?
ਹਾਂਜੀ, ਹਾਂਜੀ, ਬਹੁਤ ਅੱਛਾ ਜੀ।
ਸਵੇਰ ਦੇ ਆਏ ਤੁਸੀਂ ਅੱਜ ਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਕਿੰਨਾ ਸਫ਼ਰ ਪੈ ਗਿਆ ਤੁਹਾਨੂੰ ਵੀਰ?
ਹੈਗਾ ਜੀ ਸਾਨੂੰ 260 ਕੁ ਕਿਲੋਮੀਟਰ ਆ ਜੀ।
260 ਕਿਲੋਮੀਟਰ।
ਹਾਂਜੀ।
ਤੇ ਹੁਣੇ ਦੱਬ ਦੋਗੇ ਟਰੈਕਟਰ?
ਹਾਂਜੀ, ਹਾਂਜੀ।
ਹੁਣ ਬਾਈ ਟਾਈਮ ਵੇਖ ਲਓ ਵੀ 7:45 ਹੋ ਚੱਲੇ, ਬਾਈ ਕਹਿੰਦੇ ਹੁਣੇ ਗੱਡੀ ਨਾਲ ਆ। ਤੇ ਕੋਈ ਜ਼ਿਆਦਾ ਸਫ਼ਰ 'ਚ ਦਿੱਕਤ ਨਹੀਂ ਆਈ?
ਨਹੀਂ, ਨਹੀਂ, ਨਹੀਂ।
ਕੀ ਕਹਿਣਾ ਚਾਹੋ ਜਿਹੜੇ ਭਰਾ ਉੱਧਰ ਜਿਸ ਤਰ੍ਹਾਂ ਮਰਜ਼ੀ ਖੁੱਲ੍ਹ ਕੇ ਆਉਣ?
ਹਾਂਜੀ, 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 ਹਾਂਜੀ।
ਬਹੁਤ ਵਧੀਆ।
ਬਹੁਤ ਵਧੀਆ ਜੀ।
ਇਹ ਬਾਈਆਂ ਨੂੰ ਵੀ ਵਾਧਾ ਕਰੇ, ਮਸ਼ੀਨਰੀ ਲੈ ਕੇ ਚੱਲੇ ਆ, ਹੋਰ ਚਾਰ ਭਰਾ ਸਾਡਾ ਸੰਬੰਧ ਬਣੇ ਬਾਈਆਂ ਨਾਲ। ਤੇ ਧੰਨਵਾਦ ਵੀਰ।
ਹਾਂਜੀ, ਹਾਂਜੀ।